ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਹੈਗੇ। ਦੋ ਤਾਂ ਆ ਗਈਆਂ ਤਾਜ਼ੀਆਂ ਸੂਈਆਂ ਤੇ ਇੱਕ ਹਜੇ ਗੱਭਣ ਥੋੜੇ ਦਿਨਾਂ ਦੀ ਬਈ, ਐ ਮੰਨ ਲਓ ਕੱਚੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ ਜੱਗੇ?
ਹਾਂ ਹਾਂ ਬਾਈ, ਬਹੁਤ ਵਧੀਆ।
ਕਿਵੇਂ ਚੱਲਦਾ ਕੰਮ?
ਕੰਮ ਵਧੀਆ ਬਾਈ, ਕਿਰਪਾ ਮਾਲਕ ਦੀ।
ਠੀਕ ਆ। ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਮੇਰਾ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ Barnala ਬਾਈ।
ਨੇੜੇ ਪਿੰਡ?
ਨੇੜੇ ਤਪਾ 4 ਕਿਲੋਮੀਟਰ ਰਹਿ ਜਾਂਦਾ। ਇੱਧਰ ਆ ਗਿਆ ਆਪਾਂ ਨੂੰ ਆਲੀ, ਬਠਿੰਡੇ ਜਿਹੜੇ ਪਿੰਡ ਲਾਗੇ ਆਲੀ ਕੇ ਢਵਾਲੀ ਇੱਧਰ ਨੇੜੇ ਰਹਿ ਗਿਆ, ਇੱਧਰ ਆਪਾਂ ਨੂੰ ਪੱਖੋ ਕੈਂਚੀਆਂ ਨੇੜੇ ਰਹਿ ਗਿਆ।
Contact number?
8699997138 ਬਾਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਗੱਬਣ ਤੋਂ ਹੀ ਲੱਗ ਜੇ ਫਿਰ?
ਗੱਬਣ ਤੋਂ ਹੀ ਕਰਦੇ ਬਾਈ।
ਕਿਹੜਾ ਸੂਆ ਸੂੰਦੀ ਆ?
ਇਹ ਬਾਈ ਦੂਜਾ ਸੂਆ ਸੂੰਦੀ ਆ ਰੀਜਨਲ।
ਕਿੰਨੇ ਟਾਈਮ ਦੀ ਕੱਚੀ ਆ ਜੱਗੇ?
ਇਹ ਬਾਈ 4 ਦਿਨ 3 ਦਿਨ ਰਹਿ ਗਏ ਤੇ ਬਾਈ ਦਿਨਾਂ ਚ, ਕੁਛ ਉੱਤੋਂ ਦੀ ਲੈ ਜੂਗੀ।
3 ਕੁ ਦਿਨ ਰਹਿ ਗਏ ਪੂਰੇ ਹੋਣ ਚ। ਕਿੰਨਾ ਕਹਿੰਦਾ ਜੱਗੇ ਦੁੱਧ ਪਾਇਆ ਵਾ?
ਦੇਖ ਬਾਈ ਲੇਵਾ ਦੇਖ, ਦੁੱਧ ਬਾਈ ਪਾ ਦੂ ਇਹ 13-14 ਕਿਲੋ ਆਰਾਮ ਨਾਲ।
ਠੀਕ ਆ।
ਦੇਖ ਇਹ ਤਾਂ ਲੇਵਾ ਦੇਖ, ਤੇ ਮੂਹਰ ਨੂੰ ਵੀ ਗਿੱਠ ਲੇਵਾ ਲਈ ਫਿਰਦੇ, ਠੰਡੀ ਇੰਨੀ ਆ ਇਹ, ਕੋਈ ਵੀਰਾਂ ਸਿੰਗਾ ਸੁੰਗਾ ਦਾ ਵਹਿਮ ਨਾ ਮੰਨ ਲੈ ਵੀ ਮਾਰਦੀ ਨਾ ਹੋਵੇ, ਨਾ ਕਰਦੀ ਹੋਵੇ।
ਮੈਂ ਕਹਣਾ ਬਾਈ ਹੈ ਤਾਂ ਬਾਹਲੀ ਪਲਾਈ ਪਈ ਆ ਨਾ। ਸਹੀ ਗੱਲ ਆ।
ਦੇਖੀ ਲੈ ਲੈ ਯਾਰ, ਜਿਵੇਂ ਮਰਜ਼ੀ ਬੈਠਾ ਰਹੀ, ਐ ਲੱਤ ਵੀ ਨਹੀਂ ਚੱਕਦੀ, ਦੇਖ ਪੈਰ ਫੜ ਲਈ।
ਕਿਆ ਬਾਤ ਆ ਯਾਰ, ਠੰਡੀ ਸੀਲ ਦੇਖ ਹਨਾ। ਕਿਆ ਬਾਤ ਆ, ਠੰਡੀ ਸੀਲ ਦੇਖ ਬਾਈ, ਪੈਰ ਫੜੀ ਜਾਂਦਾ ਕੋਈ ਕਰਮਾਂ ਨੂੰ ਚੱਕਰ ਹੀ ਨਹੀਂ। ਤੇ ਥਣ ਆਪਾਂ ਚੈੱਕ ਕਰਾਉਣੇ ਆ।
ਦੇਖੀ ਦੇਖ ਲੇਵਾ, ਗਿੱਠ ਲੇਵਾ ਮੂਹਰ ਨੂੰ ਫਿਰਦਾ, ਇਹ ਕੱਚੀ ਆ ਬੈਠ ਲੇਵਾ ਬਾਹਲਾ ਚੰਗਾ ਥਾਣਾ ਬਾਈ।
ਬਾਕੀ ਥਣ ਬਹੁਤ ਚੰਗਾ ਹਨਾ। ਸਹੀ ਗੱਲ ਆ, ਕਿਆ ਬਾਤ।
ਦੁੱਧ 13-14 12-13 ਕਿਲੋ ਪਲੂਨ ਨੇ ਪਾਇਆ, 13-14 ਕਿਲੋ ਦੁੱਧ ਆਰਾਮ ਨਾਲ ਹੀ ਪਾ ਦੂ ਬਾਈ।
ਬਾਕੀ ਦੁੱਧ ਵਾਲੀ ਨਾੜ ਦੇਖ ਯਾਰ ਹਨਾ।
ਸੀਲ ਠੰਡੀ ਇੰਨੀ ਜ਼ਿਆਦਾ ਆ ਯਾਰ, ਲੈ ਜਿਵੇਂ ਯਾਰ ਮਰਜ਼ੀ ਜਿੱਧਰ ਦੀ ਮਰਜ਼ੀ ਬੈਠਾ ਰਹੀ ਯਾਰ, ਲੈ ਪੂਛ ਚੱਕ ਲੂ ਕਰਮ ਵਾਲੀ, ਠੰਡੀ ਤਾਂ ਇੰਨੀ ਆ, ਲੈ ਦੇਖੀ, ਨਹੀਂ ਐ ਹੁੰਦਾ ਵੀ ਸੜ ਨਾ ਮਾਰੇ।
ਸਹੀ ਗੱਲ।
ਦੇਖ
ਕਿਆ ਬਾਤ ਆ ਯਾਰ, ਬਾਈ ਥੱਲੇ ਵੜੀ ਜਾਂਦਾ ਯਾਰ, ਕਰਮਾਂ ਨੂੰ ਚੱਕਰ ਹੀ ਨਹੀਂ ਹਨਾ।
ਲੈ ਯਾਰ, ਕੋਈ ਚੱਕਰ ਹੀ ਨਹੀਂ, ਲੈ ਪੂਛ ਚੱਕ ਲਈ ਯਾਰ ਇਹਨੇ, ਕਰਮ ਵਾਲੀ ਨੇ ਕੀ ਕਹਿਣਾ। ਲੈ ਲੈ ਬਾਹਲੀ ਨਜਾਇਜ਼ ਠੰਡੀ ਆ ਯਾਰ, ਜਿਹਨੇ ਘਰੇ ਚੋਣੀ ਆ ਬਾਈ ਨਜ਼ਾਰਾ ਦੇ ਦੂ।
ਲੈ ਕਿਆ ਬਾਤ ਆ ਜੱਗਿਆ।
ਦੇਖ ਫੁੱਲ ਕਰਦਾ ਬਾਈ, ਬਹਿੜ ਚੰਗੀ ਆ ਤੇ ਰੇਟ ਇਹਦਾ ਜਮਾ ਜਾਇਜ਼ ਆ,
ਬਾਕੀ ਕੱਦ ਕਾਠ ਬਹੁਤ ਆ ਨਾ। ਕਿੰਨਾ ਰਹੂ
35,000 ਦੀ ਆਪਾਂ ਦੇ ਦਾਂਗੇ ਜਮਾ ਜੱਸ ਤੇ ਨੋ ਕੁੱਲ।
ਟੋਟਲੀ? ਖੋਲ ਦੇ ਜੱਗਿਆ ਫਿਰ, ਤੋਰ ਦੇ।
ਜੇ ਕਿਤੇ ਸਿੰਗਣਾ ਹੁੰਦੇ ਤੈਨੂੰ ਹੀ ਪਤਾ ਵੀ ਮੁੱਲ ਇਹਦਾ 55-60,000 ਹੋਣਾ ਸੀ।
ਠੀਕ ਹੈ ਬਾਈ, ਖੋਲਿਓ ਜੱਗੇ, ਮਾੜੀ ਜਿਹੀ ਤੋਰ ਦੋ।
ਹਾਂ
ਬਾਕੀ ਕੱਦ ਬਹੁਤ ਚੰਗਾ ਬਾਈ, ਸੈਨਿੰਗ ਚਮਕ ਦੀ ਗੱਲ ਕਰੀਏ ਫੁੱਲ ਚੰਗੀ ਆ ਗਈ ਕਿ ਨਹੀਂ?
ਬਾਈ ਜਾਇਜ਼ ਰੇਟ ਆ ਜਮਾ ਬੱਸੀਆਂ ਵਾਲਾ, ਜਿਹਨੇ ਘਰੇ ਚੋਣ ਨੂੰ ਲੈਣੀ ਆ, ਮੈਂਸ ਲੈਣ ਦੀ ਲੋੜ ਨਹੀਂ, ਨਜ਼ਾਰਾ ਦੇ ਦੂ ਜਮਾ
ਕਿਉਂਕਿ ਦੁੱਧ ਹੋਊਗਾ ਬਾਈ ਗਾੜਾ, ਜਿਹੜੀ ਫੈਟ ਆਊਗੀ ਚੰਗੀ ਆਊਗੀ ਕਿ ਨਹੀਂ?
ਜਮਾ ਜਮਾ ਬਾਈ।
ਗਰਮੀ ਬਿਲਕੁਲ ਨਾ ਮਾਤਰ ਮੰਨਣੀ ਆ, ਕਿਉਂਕਿ ਮੰਨਣੀ ਨਹੀਂ ਵੈਸੇ ਤਾਂ।
ਯਾਰ ਲੈ ਆ ਬੀਹੀ ਦੇ ਵਿਚਾਲੇ ਹਨਾ ਖੜਾ ਕੇ ਇੱਥੇ ਬਹਿ ਜਾ ਥੱਲੇ ਥੱਲੇ, ਰੱਸਾ ਛੱਡ ਕੇ ਐਂ ਬਹਿ ਜਾ ਯਾਰ।
ਸਹੀ ਗੱਲ ਲੈ।
ਲੈ ਦੇਖ ਕਿੰਨੀ, ਇਦੂ ਬਾਅਦ ਤਾਂ ਫਿਰ ਰੱਬ ਦਾ ਨਾਂ ਹੀ ਆ ਯਾਰ।
ਠੰਡੀ ਸੀਲ ਦੇਖੋ ਬਾਈ, ਫੁੱਲ ਆ ਗਈ। ਕਿਆ ਬਾਤ ਆ ਬਾਈ। ਤੇ ਮੁੱਲ ਵੀ ਬਾਈ ਨੇ ਉਸ ਹਿਸਾਬ ਨਹੀਂ ਕਰਤਾ, 35,000 ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਦੇ ਦੇਣੀ ਆ।
ਜਮਾ ਜਾਇਜ਼ ਬਾਈ, ਜਮਾ ਜਾਇਜ਼,
ਸਿੰਗ ਜ਼ਰੂਰ ਆ, ਕਹਿੰਦੀ ਕਰਮ ਵਾਲੀ ਕੁਛ ਨਹੀਂ ਬਾਈ।
ਕੁਛ ਵੀ ਨਹੀਂ ਕਹਿੰਦੀ, ਕੁਛ ਵੀ ਨਹੀਂ ਕਹਿੰਦੀ।
ਬਲ ਢਿੱਲਾਂ ਬਹੁਤ ਦਿਖਾਉਂਦੀ ਆ ਬਾਈ, ਸਾਰੀਆਂ ਬਲ ਢਿੱਲਾਂ ਕੱਢੂਗੀ ਫੇਰ ਜਾ ਕੇ ਕਿਤੇ ਕਰਮ ਵਾਲੇ ਨੇ ਸੂਣਾਗਾ। ਉਸ ਹਿਸਾਬ ਨਾਲ ਉਹਦਾ ਅੰਦਾਜ਼ਾ ਲਾ ਕੇ ਚੱਲੋ ਕਿ ਨਹੀਂ ਬਾਈ?
ਹਾਂ ਹਾਂ ਬਾਈ।
ਸਹੀ ਗੱਲ ਆ ਬਾਈ। ਤੇ ਜੱਗੇ ਇਧਰੋਂ 2 ਨੰਬਰ ਤੇ ਬਾਈ।
ਕਿਹੜਾ ਸੂਆ ਸੂਈ ਆ?
ਇਹ ਬਾਈ ਤੀਜੇ ਸੂਏ ਸੂਈ ਆ।
ਠੀਕ ਆ।
ਕੱਲ ਸੂਈ ਆ ਬਾਈ ਇਹ।
ਕੱਲ। ਬੱਚਾ ਕੀ ਆ ਗਿਆ?
ਹਾਂ, ਬੱਚਾ ਬਾਈ ਮਗਰ ਦੇਖ ਆ ਦੇ।
ਬੱਚਾ ਵੱਛਾ ਆ ਗਿਆ।
ਹਾਂ ਬਾਈ।
ਨਾੜੂਆ ਨਾਲ ਆ ਨਾ?
ਹਾਂ।
ਠੀਕ ਆ ਬਾਈ।
ਤੇ ਦੁੱਧ ਬਾਈ ਇਹ 15-16 ਕਿਲੋ ਆਰਾਮ ਨਾਲ ਦੇ ਦਿੰਦੇ ਜਮਾ, ਬੱਤੇ ਦੇ ਘਰੋਂ ਆਈ ਆ, ਸੇਵਾ ਸੁਭਾ ਹੈ ਨਹੀਂ ਸੀ ਬੰਦਿਆਂ ਦੀ। ਤੇ ਚਵਾਈ ਚੁਬਈ ਦਿਖਾ ਦੇ ਕਿੰਨੀ ਚੰਗੀ ਆ ਦੇਖ।
ਕਿਆ ਬਾਤ ਆ।
ਇੱਕ ਥਣ ਚ ਬਾਈ ਮਾੜਾ ਸਰਲਾ ਐ ਜੇ ਪੈਂਦਾ ਦੇਖ।
ਲੈ ਦਿਖਾ ਦੇ ਮਾੜਾ ਥਣ ਹੀ ਦਿਖਾ ਦੇ ਇੱਧਰ ਨੂੰ ਕਰਕੇ ਦਿਖਾਈ ਬਾਈ ਵੀ ਦੋ ਧਾਰਾਂ ਪੈਂਦੀਆਂ ਹਨਾ।
ਹਾਂ। ਨਹੀਂ ਨਹੀਂ, ਦੋ ਨਹੀਂ ਪੈਂਦੀਆਂ ਬਾਈ।
ਹਾਂ।
ਇਹਦੇ 9 9 ਵੱਜਿਆ ਵਾ ਥਣ ਤੇ ਪਹਿਲੇ ਸੂਏ ਦਾ। ਉਹ ਐ ਥੋੜੀ ਐ ਪੈਂਦੀ ਆ, ਪੈਂਦੀ ਬਾਲਟੀ ਆ, ਦੇਖਿਆ ਮਾੜੀ ਖਿੱਲਰ ਕੇ ਪੈਂਦੀ ਆ।
ਠੀਕ ਹੈ। ਠੀਕ ਹੈ ਬਾਈ।
ਦੇਖ ਲੈ।
ਇਹ ਬਾਕੀ ਆਪਦੀ ਅਗਲਾ ਤਸੱਲੀ ਕਰ ਲੈ ਹਨਾ।
ਜਮਾ ਬਾਈ।
ਬਾਕੀ ਚੋਣ ਚਵਾ ਬਾਈ ਦੇਖ ਸਕਦੇ ਹੋ, ਮੂਹਰਲੇ ਥਣਾਂ ਦੀ ਚਵਾਈ ਦੇਖ ਸਕਦੇ ਹੋ, ਬਹੁਤ ਚੰਗੀ ਚਵਾਈ ਆ ਨਾ ਮੂਹਰਲੇ ਥਣਾਂ।
ਬਹੁਤ ਚੰਗੀ ਚਵਾਈ ਆ ਬਾਈ।
ਸਹੀ ਗੱਲ ਆ ਬਾਈ, ਜਿਹੜੀ ਗੱਲ ਆ ਬਾਈ ਉਹ ਬਾਈ ਨੇ ਦੱਸਤੀ, ਬਾਕੀ ਆਪਦਾ ਜੇ ਕੋਈ ਵੀਰ ਆਊਗਾ ਤਸੱਲੀ ਕਰ ਸਕਦਾ ਆ ਕੇ ਹਨਾ।
ਹਾਂ ਹਾਂ ਹਾਂ, ਆ ਗੋਹਾ ਟਾਲੀ।
ਤੇ ਕਿੰਨਾ ਬੋਲਾ ਕੱਢਿਆ ਹੋਇਆ ਜੱਗੇ?
ਬਾਈ ਬੌਲਾ ਇਸ ਨੇ 4 ਕਿਲੋ ਚੋਇਆ ਬਾਈ।
ਠੀਕ ਆ।
ਤੜਕੇ ਵੀ ਅੱਜ ਆਪਾਂ 15-16 ਕਿਲੋ ਦੇ ਦੂ ਬਾਈ ਆਰਾਮ ਨਾਲ।
ਕਿੰਨਾ ਦੁੱਧ ਦੇ ਦੂ? ਬਾਕੀ ਬਰੀਡ ਬਹੁਤ ਆ ਵੈੜ ਦੀ।
ਹਾਂ ਹਾਂ ਬਾਈ।
ਸਹੀ ਗੱਲ ਆ ਬਾਈ, ਪ੍ਰਿੰਟ ਬਹੁਤ ਚੰਗਾ ਆ ਗਿਆ, ਸੁਨੱਖਪਣਾ ਬਾਈ ਦੇਖੋ ਵੈੜ 'ਚ ਜਿਹੜਾ ਲੇਵਾ ਲੱਗਿਆ, ਮੈਂ ਕਹਿਣਾ ਪੰਡ ਵਾਲਾ ਲੇਵਾ ਆ ਗਿਆ ਜੱਗੇ ਨਾ।
ਜਮਾ ਜਮਾ।
ਪੰਡ ਵਾਲਾ ਲੇਵਾ ਬਹੁਤ ਸੋਹਣਾ ਤੇ ਬਾਕੀ ਕੱਦ ਕਾਠ ਵਾਲੀ ਆ। ਇਹ ਨਹੀਂ ਹੈਗਾ ਵੀ ਲਿੱਸੀ ਆ ਜਾਂ ਲਾਮੀ ਆ ਕਿਸੇ ਪੱਖ ਤੋਂ।
ਰੰਗ ਪ੍ਰਿੰਟ ਬਹੁਤ ਚੰਗਾ ਬਾਈ। ਨਾ ਨਾ ਨਾ, ਠੀਕ ਆ ਜਿੰਨੀ ਹੈਗੀ ਆ ਯਾਰ, ਉਹ ਰੇਟ ਵੀ ਆਪਾਂ ਜਮਾ ਬੱਸੀਆਂ ਵਾਲੇ ਭਾਅ ਚ ਹੀ ਦੇਵਾਂਗੇ ਯਾਰ।
ਬਾਕੀ ਸੈਨਿਕ ਚਮਕ ਆਪਾਂ ਚੈੱਕ ਕਰਾਂਗੇ। ਕਿੰਨੇ ਦੀ ਦੇ ਦੇਣੀ ਟੋਟਲੀ?
32 ਦੀ ਦੇ ਦਾਂਗੇ। ਹਾਂ, ਮੁੱਲ 35,000 ਆ, 32,000 ਦੀ ਦੇ ਦਾਂਗੇ।
32,000 ਰੁਪਏ ਦੀ ਬਾਈ ਕਹਿੰਦਾ ਵੀ ਦੇ ਦਿਆਂਗੇ। ਮੁੱਲ ਹੈਗਾ ਬਾਈ ਕਹਿੰਦਾ 35, 32,000 ਰੁਪਏ ਦੇ ਅੱਜ ਆਪਾਂ ਦੇ ਦਿਆਂਗੇ। ਬਾਕੀ ਚਮਕ ਦੇਖੋ, ਮੇਨ ਗੱਲ ਜਿਹੜਾ ਇੱਕ ਥਣ ਆ ਉਹ ਬਾਈ ਨੇ ਦੱਸ ਹੀ ਦਿੱਤਾ, ਕਹਿੰਦਾ ਵੀ ਇੱਕ ਥਣ ਤੋਂ ਉਹ ਆ। ਉਹ ਲੇਵੇ ਤੇ ਸਫਾਈ ਬਹੁਤ ਆ ਜੱਗੇ ਹਨਾ।
ਬਾਹਲੀ ਸਫਾਈ ਆ ਬਾਈ, ਬਹੁਤ ਜ਼ਿਆਦੇ।
ਤੇ ਮੁੱਲ ਵੀ ਉਸ ਹਿਸਾਬ ਨਹੀਂ ਕਰਤਾ ਬਾਈ ਨੇ।
ਜਮਾ ਜਾਇਜ਼ ਮੁੱਲ ਆ ਬਾਈ, ਬੱਸਾਂ ਵਾਲਾ ਮੁੱਲ ਆ ਯਾਰ।
ਵੱਡੀ ਫੁੱਲ ਆ, ਬੱਚਾ ਵੱਛਾ ਆ ਗਿਆ ਮਗਰ। ਬਾਕੀ ਫੇਸ ਵਗੈਰਾ ਆਪਾਂ ਨੇੜੇ ਚੈੱਕ ਕਰਾ ਲੈ, ਫੇਸ ਦੇਖੋ ਬੜਾ ਪਿਆਰਾ ਆ ਗਿਆ ਬਾਈ, ਬੋਦੀ ਬਾਦੀ ਫੁੱਲ ਕਮਾਲ ਦੀ ਆ ਗਈ।
ਇਧਰ ਓਏ।
ਲੈ ਲੇਵਾ ਦੇਖੋ ਬਾਈ, ਪੰਡ ਬੰਨੀ ਫਿਰਦੀ ਆ ਨਾ।
ਪੂਰੀ ਬਾਈ।
ਸਹੀ ਗੱਲ ਆ। ਤੇ ਅੱਗੇ ਜੱਗੇ?
ਦੁੱਧ 17 18 ਕਿਲੋ ਹੀ ਪਾ ਦੂ ਆਰਾਮ ਨਾਲ।
ਠੀਕ ਹੈ ਬਾਈ।
ਇਹ ਬਾਈ ਦੂਜਾ ਸੂਆ ਸੂਈ ਆ ਬਾਈ ਇਹ ਪਰਸੋਂ ਰਾਤ ਨੂੰ।
3 ਨੰਬਰ। ਠੀਕ ਹੈ ਬਾਈ।
ਹਾਂ, ਜੇਰ ਜੂਰ ਦੀ ਕੰਪਲੀਟ ਆਪਣੇ ਘਰੇ ਸੂਈ ਆ। ਸੀਲ ਠੰਡੀ ਵੀ ਬਹੁਤ ਜ਼ਿਆਦੇ ਬਾਈ, ਬੱਚਾ ਇਹਦੇ ਮਗਰ ਆ।
ਬੱਚਾ ਇਹਦੇ ਮਗਰ? ਬੱਚਾ ਇਹਦੇ ਮਗਰ ਬੱਚਾ ਆ ਗਿਆ।
ਹਾਂ, ਲੱਗਦੀਆਂ ਵੀ ਧਾਰਾਂ ਮਾਰ ਕੇ ਦਿਖਾ ਦਿੰਨੇ ਆ ਬਸ।
ਮੈਂ ਕਹਿਣਾ ਜੱਗਿਆ ਚੋਣੀ ਵਾਲਾ ਮਿੱਠਾ ਚੰਗਾ ਆ ਗਿਆ ਹਨਾ।
ਮੋਗੇ ਲਾਉਂਦੀ ਆ ਮੋਗੇ।
ਮਿੱਠੀ ਚਵਾਈ ਕਹਿ ਸਕਦੇ ਆ ਹਨਾ।
ਬਾਹਲੀ ਨਜਾਇਜ਼।
ਸਹੀ ਗੱਲ ਆ।
ਬੈੜ ਬਹੁਤ ਚੰਗੀ ਆ ਬਾਈ, ਦੁੱਧ ਇਹ 20 ਤੋਂ ਬਾਹਰ ਕੱਢ ਦੂ ਆਰਾਮ ਨਾਲ।
ਤੇ ਲੇਵਾ ਦੇਖੋ ਯਾਰ ਪਹਿਲਾਂ ਦਾ, ਬਾਕੀ ਨਾਲ ਦੁੱਧ ਵਾਲੀ ਵੀ ਚੈੱਕ ਕਰੋ, ਬੜੀ ਚੰਗੀ ਆ, ਲੇਵਾ ਫੀਟ ਨਾਲ ਆ ਗਿਆ ਫਾੜੀ ਵਾਲਾ।
ਜਮਾਂ ਦੇਖ, ਥਣ ਬਹੁਤ ਚੰਗਾ ਲੱਗਿਆ ਵਾ ਬਾਈ।
ਸਹੀ ਗੱਲ ਆ, ਕਿਆ ਬਾਤ ਆ, ਪੂਰੀ ਮਿੱਠੀ ਆ ਥਾਂ।
ਪਰਸੋਂ ਸੂਈ ਆ ਬਾਈ, ਥੱਲੇ 13 14 ਕਿਲੋ ਬੋਲੀ ਤਿਆਰ ਹੋਊਗੀ ਜਮਾ।
ਠੀਕ ਆ, ਭਾਵੇਂ ਕਿ ਦੋ ਟਾਈਮ ਤਸੱਲੀ ਕਰ ਲੈ ਬਾਈ ਕਹਿੰਦਾ, ਭਾਵੇਂ ਦੋ ਟਾਈਮ ਭਾਵੇਂ ਚਾਰ ਟਾਈਮ ਆਪਦੀ ਤਸੱਲੀ ਕਰ ਸਕਦੇ ਆ।
ਹਾਂ, ਚਾਰ ਟਾਈਮ, ਚਾਰ ਟਾਈਮ।
ਸੈਨਿਕ ਵਾਲੀ ਵੈੜ ਆ ਬਾਈ।
ਤਾਜੀ ਬੈੜ ਆ ਬਾਈ ਜਮਾ।
ਨਾਲੇ ਗੱਲ ਹੋਰ ਆ ਗਈ, ਗਰਮੀ ਨਾ ਮੰਨਣ ਵਾਲੀ।
ਨਾਮ ਜਮਾ ਨਹੀਂ ਮੰਨਦੀ ਬਾਈ ਗਰਮੀ ਵੀ।
ਇਹ ਜਰਸੀ ਚ ਆ ਗਈ ਬਾਈ।
ਜਰਸੀ ਕਰਾਸ ਚ ਆ ਗਈ ਬਾਈ। ਹਾਂ,
ਠੀਕ ਆ। ਤੇ ਜਿਹੜਾ ਇਹਨੂੰ ਮੈਂ ਕਹਿਣਾ ਵੀ ਅਡਰ ਲੱਗਿਆ ਬਾਈ, ਕਮਾਲ ਦਾ ਆ ਗਿਆ ਹਨਾ।
ਜਮਾ ਸਿਰਾ ਦੁੱਧ ਬਾਈ 20 ਤੋਂ ਬਾਹਰ ਪਾਊ ਬੈੜ ਆਰਾਮ ਨਾਲ।
ਠੀਕ ਆ।
ਹਾਂ,
ਤੇ ਜੱਗਿਆ ਮੁੱਲ ਇਹਦਾ ਫਿਰ ਅੱਜ ਕੀ ਰਹਿਣ ਵਾਲਾ?
ਇਹਦਾ ਯਾਰ 55,000 ਰੁਪਿਆ ਲੈਣ ਦੇਣ ਦਾ।
ਟੋਟਲੀ?
ਹਾਂ।
ਲੈਣ ਦੇਣ ਹੀ ਮੁੱਲ ਕਹਿੰਦਾ ਬਾਈ, ਕਹਿੰਦਾ 55,000 ਰੁਪਿਆ। ਤੇ ਲੇਵਾ ਜਿਹੜਾ ਆ ਗਿਆ ਇਹਨੂੰ ਕਰਮ ਵਾਲੇ ਨੂੰ ਨਾ, ਜਿੰਨਾ ਮਗਰ ਨੂੰ ਓਨਾ ਹੀ ਮੂਹਰ ਨੂੰ ਹਨਾ।
ਓਨਾ ਹੀ ਮੂਹਰ ਨੂੰ ਆ ਬਈ।
ਇਹ ਨਹੀਂ ਹੈਗਾ ਵੀ ਟੁੱਟਵਾਂ ਲੇਵਾ।
ਨਾ ਨਾ, ਜਮੇ ਨਹੀਂ।
ਬਹੁਤ ਸੋਹਣਾ ਫਾੜੀ ਵਾਲਾ ਅਡਰ, ਸੂਈ ਸਵਾਈ ਆ ਬਾਈ। ਬੱਚਾ ਜਿਹੜਾ ਇਹਦੇ ਮਗਰ ਆ ਗਿਆ ਨਾ, ਬੱਚਾ ਆ ਗਿਆ।
ਬਾਕੀ ਜੇਰ ਜੂਰ ਦੀ ਪ੍ਰੋਪਰ ਆਪਣੇ ਕੋਲ ਵੀਡੀਓ ਹੈਗੀ ਆ।
ਤੇ ਮੁੱਲ ਇਹਦਾ ਜੱਗੇ?
55,000 ਰੁਪਿਆ।
ਹਾਂ, 55,000 ਰੁਪਏ ਦੀ ਬਾਈ ਕਹਿੰਦਾ ਟੋਟਲੀ ਆਪਾਂ ਦੇ ਦੇਣੀ ਆ। ਬਾਕੀ ਆਏ ਗਏ ਦਾ ਥੋੜਾ ਘਣਾ ਮਾਣ ਤਾਣ ਹੋ ਜੂ।
ਹੋ ਜੂ, ਹੋ ਜੂ, ਕਰਾਂਗੇ ਮਾਣ।
ਠੀਕ ਆ ਬਾਈ, ਆਏ ਗਏ ਦਾ ਬਾਈ ਕਹਿੰਦਾ ਥੋੜਾ ਘਣਾ ਮਾਣ ਤਾਣ ਜ਼ਰੂਰ ਹੋ ਜੂ। ਬਾਕੀ ਆਪਾਂ ਇਧਰੋਂ ਵੀ ਚੈੱਕ ਕਰਾਉਣਾ ਬਾਈ, ਨਾੜਾਂ ਨੂੜਾਂ ਨਾ ਜੇ ਗੱਲ ਕਰੀਏ ਫੁੱਲ ਚੰਗੀਆਂ, ਥਣਾਂ ਦਾ ਮੱਝ ਨਾਲ ਦਾ ਥਣ।
ਥਣ ਬਾਹਲਾ ਚੰਗਾ ਲੱਗਿਆ ਵਾ ਬਾਈ। ਜਮਾ ਜਮਾ ਬਾਈ।
ਸਹੀ ਗੱਲ ਆ ਬਾਈ। ਤੇ ਜੇ ਕਿਸੇ ਵੀ ਵੀਰ ਨੂੰ ਤਿੰਨਾਂ ਵੈੜਾਂ 'ਚ ਕੋਈ ਵੀ ਵੈੜ ਪਸੰਦ ਆਉਂਦੀ ਆ ਨਾ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।